ਸਵਾਲਾਂ ਦੇ ਘੇਰੇ 'ਚ ਪੰਜਾਬ ਪੁਲਿਸ। ਭਰਾ ਨੂੰ ਫੜਨ ਗਈ ਪੁਲਿਸ ਨੇ ਭੈਣਾਂ ਦੀ ਕੀਤੀ ਕੁੱਟਮਾਰ। ਅਕਸਰ ਵਿਵਾਦਾਂ 'ਚ ਘਿਰੀ ਰਹਿਣ ਵਾਲੀ ਪੰਜਾਬ ਪੁਲਿਸ ਇੱਕ ਵਾਰ ਫਿਰ ਚਰਚਾ 'ਚ ਹੈ। ਇਸ ਵਾਰ ਇਲਜ਼ਾਮ ਲੱਗੇ ਨੇ ਮੋਗਾ ਦੀ ਫਤਿਹਗੜ੍ਹ ਪੰਜਤੂਰ ਪੁਲਿਸ ਤੇ। ਇਲਜ਼ਾਮ ਅੱਧੀ ਰਾਤ ਨੂੰ ਘਰ ਵਿੱਚ ਦਾਖਲ ਹੋ ਕੇ ਦੋ ਲੜਕੀਆਂ ਦੇ ਨਾਲ ਕੁੱਟਮਾਰ ਕਰਨ ਦੇ। ਹਸਪਤਾਲ 'ਚ ਦਾਖਲ ਇਹਨਾਂ ਦੋਵਾਂ ਭੈਣਾਂ ਦਾ ਦੋਸ਼ ਹੈ ਕਿ ਨਸ਼ੇ ਦੀ ਹਾਲਤ 'ਚ ਕੁਝ ਪੁਲਿਸ ਮੁਲਾਜ਼ਮ ਰਾਤ 11:30 ਵਜੇ ਦੇ ਕਰੀਬ ਕੰਧਾਂ ਟੱਪ ਕੇ ਉਹਨਾਂ ਦੇ ਘਰ ਵਿੱਚ ਦਾਖਲ ਹੋਏ ਤੇ ਉਹਨਾਂ ਦੇ ਨਾਲ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ। ਪੁਲਿਸ ਉਹਨਾਂ ਦੇ ਭਰਾ ਨੂੰ ਲਿਜਾਣ ਆਈ ਸੀ, ਪਰ ਭਰਾ ਦੇ ਨਾ ਮਿਲਣ ਤੇ ਪੁਲਿਸ ਨੇ ਦੋਵਾਂ ਭੈਣਾਂ ਦੇ ਨਾਲ ਬਦਤਮੀਜ਼ੀ ਕੀਤੀ।
ਸਾਡੇ ਭਰਾ ਨੂੰ ਲੈਣ ਆਏ ਸੀ, ਭਰਾ ਵੀ ਸੁੱਤਾ ਪਿਆ ਸੀ ਤੇ ਉਹਨਾਂ ਨੇ ਕਾਜੇ ਨੇ ਬਾਜ ਮਾਰੀ, ਮੁੰਡਾ ਆਇਆ ਸੀ ਨਾਲ ਉਹਨਾਂ ਦੇ ਤੇ ਉਹਦਾ ਨਾਂ ਧਰਤਾ, ਕਹਿੰਦਾ ਇਹਨੂੰ ਲੈ ਕੇ ਜਾਣਾ ਸੀ ਤੇ ਅਸੀਂ ਉਹਨੂੰ ਜਾਣ ਨਹੀਂ ਦਿੰਦੇ ਹੈਗੇ ਸੀ। ਉਹ ਕਹਿੰਦੇ ਅਸੀਂ ਇਹਨੂੰ ਲੈ ਕੇ ਹੀ ਜਾਣਾ, ਅਸੀਂ ਜਾਣ ਨਹੀਂ ਦਿੱਤਾ ਹੈਗਾ। ਧੱਕੋ ਜ਼ੋਰੀ ਨਾਲ ਉਹਨਾਂ ਨੇ ਕਰਿਆ ਵਾ। ਸੁੱਤੀਆਂ ਪਈਆਂ ਨੂੰ ਸਾਨੂੰ ਅੰਦਰੋਂ ਚੱਕ ਲਿਆ ਉਹਨਾਂ ਨੇ, ਬਾਹਰ ਲਿਆਤਾ ਘੜੀਸ ਕੇ ਸਾਨੂੰ। ਡੰਡੇ ਡੰਡੇ ਉਹਨਾਂ ਨੇ ਵਿੱਚ ਦੀ ਕੱਢਿਆ ਤੇ ਮੋਢਾ ਤੋੜਤਾ। ਤੇ ਬੂਹਾ ਲੱਗਿਆ ਸੀ, ਉਹ ਕੰਧਾਂ ਉੱਤੇ ਦੀ ਟੱਪ ਆਏ ਸੀ ਤੇ ਅੰਦਰ ਸੁੱਤੀਆਂ ਪਈਆਂ ਸੀ, ਅੰਦਰੋਂ ਸੁੱਤੀਆਂ ਪਈਆਂ ਖਿੱਚ ਲਿਆਏ ਸੀ ਪੁਲਿਸ ਵਾਲੇ। ਇੱਜ਼ਤ ਨੂੰ ਹੱਥ ਪਾਉਂਦੇ ਸੀ ਪੁਲਿਸ ਵਾਲੇ ਸਾਡੇ।
ਕੋਈ ਲੇਡੀ ਪੁਲਿਸ ਵੀ ਸੀ?
ਲੇਡੀ ਪੁਲਿਸ ਨਹੀਂ ਸੀ, ਰੱਜੇ ਸੀ ਦਾਰੂ ਨਾਲ ਫੁੱਲ।
ਉਧਰ ਪੁਲਿਸ ਦਾ ਕਹਿਣਾ ਹੈ ਕਿ ਗੁਰਦੁਆਰਾ ਸਾਹਿਬ 'ਚ ਹੋਈ ਚੋਰੀ ਦੇ ਮਾਮਲੇ 'ਚ ਪੁੱਛਗਿੱਛ ਦੇ ਲਈ ਗਏ ਸਨ, ਬਾਕੀ ਉਹਨਾਂ ਨੇ ਕਿਸੇ ਦੇ ਨਾਲ ਕੋਈ ਕੁੱਟਮਾਰ ਨਹੀਂ ਕੀਤੀ।
ਲੜਕੀਆਂ ਜਿਹੜੀਆਂ ਦਾਖਲ ਹੋਈਆਂ ਨੇ ਜੀ, ਇਹ ਇਹੋ ਜਿਹੇ ਦੇ ਵਿੱਚ ਕੋਈ ਸੱਚਾਈ ਨਹੀਂ ਗੀ ਜੀ। ਇਹ ਆਪਦੇ ਬੱਚੇ ਨੂੰ ਜਿਹੜਾ ਜਿਹੜਾ ਇਹਨਾਂ ਦਾ ਲੜਕਾ ਜਿਹੜਾ ਵਿੱਚੋਂ ਆਉਂਦਾ ਹੈ, ਚੋਰੀ ਦੇ ਵਿੱਚ ਆਉਂਦਾ ਹੈ ਜੀ, ਇਹਨੂੰ ਬਚਾਉਣ ਦੀ ਖਾਤਰ ਇਹ ਕਾਰਵਾਈ ਕਰ ਰਹੇ ਨੇ। ਪੁਲਿਸ ਵੱਲੋਂ ਕੋਈ ਕੁੱਟਮਾਰ ਨਹੀਂ ਕੀਤੀ ਗਈ ਜੀ। ਇਹ ਚੋਰ ਟਾਈਪ ਦੇ ਬੰਦਿਆਂ ਦੀ ਇਹਨਾਂ ਦੇ ਘਰੋਂ ਦੋ ਮੋਟਰਸਾਈਕਲ ਜਾਲੀ ਨੰਬਰ ਦੇ ਜਿਹੜੇ ਮਤਲਬ ਬਰਾਮਦ ਹੋਏ ਨੇ, ਉਹਨਾਂ ਦੀ ਮੈਂ ਵੈਰੀਫਾਈ ਕਰ ਰਿਹਾ ਜੀ।
ਮਾਮਲੇ ਦੀ ਅਸਲ ਸੱਚਾਈ ਦਾ ਪਤਾ ਤਾਂ ਜਾਂਚ ਤੋਂ ਬਾਅਦ ਹੀ ਲੱਗ ਸਕੇਗਾ। ਬਹਰਹਾਲ ਇਸ ਘਟਨਾ ਨੇ ਪੰਜਾਬ ਪੁਲਿਸ ਨੂੰ ਇੱਕ ਵਾਰ ਫਿਰ ਸਵਾਲਾਂ ਦੇ ਕਟਘਰੇ 'ਚ ਲਿਆ ਖੜਾ ਕੀਤਾ ਹੈ। ਮੋਗਾ ਤੋਂ ਵਿਪਨ ਓਂਕਾਰਾ, Jagbani ਟੀਵੀ।